ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ।
ਪ੍ਰਸ਼ਨ 18, ਇੱਕ ਦਿੱਤੇ ਹੋਏ ਚੱਕਰ ਦੀ ਅੱਧੀ ਪਰਿਧੀ ਦੇ ਬਰਾਬਰ ਸਰਲ ਰੇਖਾ ਖਿੱਚੋ। ਸਭ ਤੋਂ ਪਹਿਲਾਂ ਆਪਾਂ ਇੱਕ ਦਿੱਤਾ ਹੋਇਆ ਚੱਕਰ ਲੈ ਲੈਣਾ। ਜਿਹੜਾ ਦਿੱਤਾ ਹੋਇਆ ਚੱਕਰ ਹੁੰਦਾ ਜਾਂ ਦਿੱਤਾ ਹੋਇਆ ਕੋਣ ਹੁੰਦਾ, ਉਹ ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਵੀ ਲੈ ਸਕਦੇ ਹੋ, ਜਾਂ ਫਿਰ ਪ੍ਰਸ਼ਨ ਦੇ ਵਿੱਚ ਇਹ ਦੱਸਿਆ ਵੀ ਹੋ ਸਕਦਾ ਵੀ ਇਹ ਜਿਹੜਾ ਚੱਕਰ ਹੈ ਇਹਦਾ ਅਰਧ ਵਿਆਸ ਅਸੀਂ ਕਿੰਨਾ ਲੈਣਾ ਜਾਂ ਕੋਣ ਆ ਜਾਂ ਉਹ ਕਿੰਨਾ ਲੈਣਾ। ਇੱਥੇ ਆਪਾਂ ਨੂੰ ਕੁਝ ਵੀ ਦੱਸਿਆ ਨਹੀਂ ਹੋਇਆ, ਇਸ ਕਰਕੇ ਆਪਾਂ ਆਪਣੀ ਮਰਜ਼ੀ ਦੇ ਨਾਲ ਇੱਕ ਚੱਕਰ ਲੈ ਲਾਂਗੇ। ਇਹਦਾ ਜਿਹੜਾ ਚੱਕਰ ਆ, ਚੱਕਰ ਦਾ ਕੇਂਦਰ ਆ, ਉਹਦਾ ਅਸੀਂ ਨਾਮ O ਰੱਖ ਦੇਵਾਂਗੇ। ਫਿਰ ਅਸੀਂ ਇਹਦੇ ਵਿਆਸ ਵਾਸਤੇ ਇੱਕ ਲਾਈਨ ਖਿੱਚਾਂਗੇ, ਰੇਖਾ AB, ਜੋ ਕਿ ਇਹਦੇ ਕੇਂਦਰ ਚੋਂ ਨਿਕਲੇ। ਹੁਣ ਅਸੀਂ A ਦੇ ਉੱਪਰ ਅਤੇ B ਦੇ ਉੱਪਰ ਲੰਬ ਖਿੱਚਾਂਗੇ। ਪ੍ਰਕਾਰ ਦੇ ਨਾਲ 90 ਡਿਗਰੀ ਦਾ ਕੋਣ ਬਣਾਵਾਂਗੇ, ਜਿੰਨੀ ਮਰਜ਼ੀ ਪ੍ਰਕਾਰ ਖੋਲ ਕੇ A ਤੇ ਰੱਖਾਂਗੇ। ਤੇ ਚਾਪ ਲਗਾ ਦਾਂਗੇ। ਫਿਰ ਇੱਥੇ ਰੱਖਾਂਗੇ ਜਿੱਥੇ ਚਾਪ ਵਿਆਸ ਨੂੰ ਕੱਟਦੀ ਆ। 90 ਡਿਗਰੀ ਦਾ ਕੋਣ ਆਪਾਂ ਇੰਨੀ ਵਾਰ ਬਣਾ ਚੁੱਕੇ ਹੁਣ ਤਾਂ ਸਾਰਿਆਂ ਨੂੰ 90 ਡਿਗਰੀ ਦਾ ਕੋਣ ਬਣਾਉਣਾ ਆ ਗਿਆ ਹੋਣਾ। ਐਵੇਂ ਹੀ ਇੱਧਰ ਵੀ। ਫਿਰ ਅਸੀਂ ਇਹਨਾਂ ਨੂੰ ਮਿਲਾ ਦਾਂਗੇ ਜਿਹੜੇ ਸਾਡੇ ਕੱਟ ਨੇ। ਉਸ ਤੋਂ ਬਾਅਦ ਅਸੀਂ ਉਹਦੇ ਉੱਪਰੋਂ 30 ਡਿਗਰੀ ਦਾ ਕੋਣ ਬਣਾਉਣਾ, ਉਹ ਵੀ ਅਸੀਂ ਪ੍ਰਕਾਰ ਦੇ ਨਾਲ ਬਣਾਵਾਂਗੇ। 30 ਡਿਗਰੀ ਦਾ ਕੋਣ ਮੈਂ ਤੁਹਾਨੂੰ ਵੱਖਰਾ ਬਣਾ ਕੇ ਦਿਖਾਉਣਾ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕਨਫਿਊਜ਼ਿੰਗ ਹੋ ਜਾਊਗਾ ਸਮਝਣਾ, ਤੇ ਉਸ ਕਰਕੇ ਫਿਰ ਉਸ ਤਰ੍ਹਾਂ ਨਾਲ ਤੁਸੀਂ ਉਹਨੂੰ ਉੱਥੇ ਬਣਾ ਸਕਦੇ ਹੋ। ਜਿਵੇਂ ਆਹ ਸਾਡੀ ਰੇਖਾ ਤੇ ਇਹਦੇ ਤੇ ਇੱਥੇ ਬਿੰਦੂ O ਆ, ਇਹਦੇ ਤੇ ਅਸੀਂ ਕੋਈ ਵੀ ਇੱਕ ਚਾਪ ਲੈ ਲਵਾਂਗੇ, ਜਿੰਨੀ ਮਰਜ਼ੀ ਪ੍ਰਕਾਰ ਖੋਲ੍ਹ ਕੇ। ਪ੍ਰਕਾਰ ਨੂੰ ਖੋਲ੍ਹੇ ਬਿਨਾਂ ਇੱਥੇ ਰੱਖ ਕੇ ਇਹਨੂੰ ਇੱਥੇ ਕੱਟ ਦੇਵਾਂਗੇ ਅਤੇ ਫਿਰ ਇੱਥੋਂ ਐਵੇਂ ਇੱਕ ਚਾਪ ਲਗਾ ਲਾਂਗੇ ਤੇ ਜਿੱਥੋਂ ਕੱਟਿਆ ਉੱਥੇ ਰੱਖ ਕੇ ਫਿਰ ਇੱਕ ਚਾਪ ਲਗਾ ਦਾਂਗੇ। ਇਹ ਸਾਡਾ ਜਦੋਂ ਅਸੀਂ ਇਸ ਨੂੰ ਮਿਲਾਵਾਂਗੇ ਤਾਂ 30 ਡਿਗਰੀ ਦਾ ਕੋਣ ਬਣ ਜਾਊਗਾ, ਜਿੱਥੇ ਦੋਨੋਂ ਚਾਪਾਂ ਕੱਟਦੀਆਂ ਨੇ। ਇੱਕ ਵਾਰ ਪ੍ਰਕਾਰ ਖੋਲ੍ਹ ਕੇ ਹਿਲਾਉਣੀ ਨਹੀਂ, ਪ੍ਰਕਾਰ ਖੋਲ੍ਹ ਜਿੰਨੀ ਮਰਜ਼ੀ ਸਕਦੇ ਹਾਂ। ਜਦੋਂ ਅਸੀਂ ਇਹਨੂੰ ਮਿਲਾਵਾਂਗੇ ਤਾਂ 30 ਡਿਗਰੀ ਦਾ ਕੋਣ ਬਣ ਜਾਊਗਾ। ਐਵੇਂ ਹੀ ਅਸੀਂ 30 ਡਿਗਰੀ ਦਾ ਕੋਣ ਇੱਥੇ ਬਣਾਉਣਾ, ਪਰ ਇੱਥੇ ਕਿਉਂਕਿ ਪਹਿਲਾਂ ਹੀ ਬਹੁਤ ਚਾਪਾਂ ਲੱਗੀਆਂ ਹੋਈਆਂ ਨੇ, ਇਸ ਕਰਕੇ ਤੁਹਾਨੂੰ ਹੋ ਸਕਦਾ ਕਨਫਿਊਜ਼ਨ ਹੋ ਜਾਵੇ। ਮੈਂ ਇੱਥੇ ਬਣਾ ਦਿੰਦਾ। ਪਹਿਲਾਂ ਅਸੀਂ ਇੱਧਰ ਚਾਪ ਲਗਾਵਾਂਗੇ, ਫਿਰ ਇੱਥੋਂ ਰੱਖ ਕੇ ਫਿਰ ਇੱਧਰ ਚਾਪ ਲਗਾਵਾਂਗੇ। ਜਿੱਥੇ ਕੱਟਣਗੀਆਂ ਇਹਨਾਂ ਨੂੰ ਅਸੀਂ ਮਿਲਾ ਦੇਵਾਂਗੇ। ਇਹਨੂੰ ਅਸੀਂ O ਦੇ ਨਾਲ ਮਿਲਾਵਾਂਗੇ। ਹੁਣ ਜਿੱਥੇ ਸਾਡੀ ਆਹ ਵਾਲੀ 30 ਡਿਗਰੀ ਵਾਲੀ ਰੇਖਾ ਤੇ ਜਿੱਥੇ ਆਹ ਲੰਬ ਸੀਗਾ, ਇਹ ਦੋਨੋਂ ਮਿਲਦੇ ਨੇ, ਇਸ ਪੁਆਇੰਟ ਦਾ ਨਾਮ ਅਸੀਂ ਰੱਖ ਦੇਵਾਂਗੇ E। ਇਹਨੂੰ ਥੋੜਾ ਜਿਹਾ ਧਿਆਨ ਰੱਖਿਓ ਇਸ ਪੁਆਇੰਟ ਦਾ। ਇਹ ਜਿੱਥੇ ਆਹ ਵਾਲੀ ਰੇਖਾ ਤੇ ਜਿੱਥੇ ਆਹ ਵਾਲਾ ਲੰਬ ਮਿਲਦੇ ਨੇ, ਉਸ ਜਗ੍ਹਾ ਦੇ ਉੱਤੇ ਅਸੀਂ ਇਸ ਪੁਆਇੰਟ ਨੂੰ ਲੈਣਾ, ਕਿਉਂਕਿ ਇੱਥੇ ਕਾਫੀ ਸਾਰੀਆਂ ਚਾਪਾਂ ਲੱਗੀਆਂ ਹੋਈਆਂ ਨੇ ਤੇ ਇਸ ਕਰਕੇ ਤੁਸੀਂ ਉਹਨਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਆਹ ਵਾਲੀ ਲਾਈਨ 30 ਡਿਗਰੀ ਵਾਲੀ ਤੇ ਜਿੱਥੇ ਆਹ ਵਾਲਾ ਲੰਬ ਇੱਕ ਦੂਜੇ ਨੂੰ ਕੱਟਦੇ ਨੇ। ਉਸ ਤੋਂ ਬਾਅਦ ਅਸੀਂ OB ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਇੱਧਰ ਨੂੰ ਕੱਟ ਲਗਾਉਣੇ ਨੇ, 1, 2 ਤੇ 3। ਇਹਨਾਂ ਦਾ ਨਾਮ ਅਸੀਂ ਰਾਮ ਰੱਖ ਦਿੰਦੇ ਹਾਂ, 1, 2 ਤੇ 3। ਫਿਰ ਅਸੀਂ ਜਿਹੜਾ ਤੀਜਾ ਨੰਬਰ ਪੁਆਇੰਟ ਆ, ਉਹਦਾ ਨਾਮ D ਰੱਖ ਦੇਣਾ ਅਤੇ ED ਨੂੰ ਮਿਲਾ ਦੇਣਾ। ਜਿਹੜੀ ਸਾਡੀ ED ਰੇਖਾ, ਇਹ ਜਿਹੜਾ ਸਾਡਾ ਵਾਲਾ ਚੱਕਰ ਆ, ਇਹਦੀ ਅੱਧੀ ਪਰਿਧੀ ਦੇ ਬਰਾਬਰ ਆ। ਦੋਸਤੋ, ਇਸੇ ਹੀ ਤਰੀਕੇ ਦੇ ਨਾਲ ਅਸੀਂ ਪੂਰੀ ਪਰਿਧੀ ਦੇ ਬਰਾਬਰ ਦੀ ਰੇਖਾ ਵੀ ਖਿੱਚ ਸਕਦੇ ਹਾਂ। ਉਹਦੇ ਵਾਸਤੇ ਸਿਰਫ ਸਾਨੂੰ ਕੀ ਕਰਨਾ ਪਊਗਾ? 3 ਦੀ ਜਗ੍ਹਾ ਇੱਥੇ 6 ਖਾਨੇ ਕਰਨੇ ਪੈਣਗੇ, 4, 5 ਤੇ 6। ਜਿਹੜਾ ਛੇਵਾਂ ਖਾਨਾ ਆਊਗਾ, ਜੇ ਅਸੀਂ ਉਹਨੂੰ E ਦੇ ਨਾਲ ਮਿਲਾ ਦਾਂਗੇ ਤਾਂ ਪੂਰੀ ਪਰਿਧੀ ਦੇ ਬਰਾਬਰ ਸਾਡੇ ਕੋਲ ਰੇਖਾ ਖਿੱਚੀ ਜਾਊਗੀ। ਜੇ ਇਸ ਤਰ੍ਹਾਂ ਦਾ ਕੋਈ ਟ੍ਰਿਕੀ ਕੁਐਸਚਨ ਆ ਜਾਵੇ ਤਾਂ ਤੁਸੀਂ ਉਹਨੂੰ ਵੀ ਹੱਲ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਰਹਿੰਦੀਆਂ ਰੇਖਾਵਾਂ ਨੇ, ਉਹਨਾਂ ਨੂੰ ਅਸੀਂ ਡਾਟਡ ਕਰ ਦੇਵਾਂਗੇ।
ਇਸ ਤਰ੍ਹਾਂ ਨਾਲ ਜਿਹੜਾ ਸਾਡਾ ਸਵਾਲ ਆ, ਉਹ ਹੱਲ ਹੋ ਜਾਵੇਗਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।